ਉਦੇਖ ਪਰ ਤਿੰਨ ਮੁੰਡਿਆਂ ਵੱਲੋਂ ਹਮਲਾ ਕੀਤਾ ਗਿਆ ਸੀ ਜਿਸ ਸੰਬੰਧੀ ਐਫਆਈਆਰ ਦਰਜ ਕਰਕੇ ਅੱਗੇ ਤਫ਼ਤੀਸ਼ ਸ਼ੁਰੂ ਕੀਤੀ ਗਈ ਇਹਦੇ ਵਿੱਚ ਸਾਡੀ ਪੁਲਿਸ ਦੀ ਟੀਮਾਂ ਨੇ ਥਾਣੇ ਅਤੇ ਸੀਆਈਏ ਟੀਮਸ ਨੇ ਬਿਲਕੁਲ ਇਸ ਦੇ ਵਿੱਚ ਟੈਕਨੀਕਲ ਸ਼ਹਾਦਤ ਵੀ ਇਕੱਠੀ ਕੀਤੀ ਹਿਊਮਨ ਇੰਟੈਲੀਜੈਂਸ ਤੇ ਵੀ ਕੰਮ ਕੀਤਾ ਤੇ ਇਸ ਚ ਕਰਦੇ ਹੋਏ ਤਿੰਨ ਦੋਸ਼ੀ ਅਸੀਂ ਇਸ ਚ ਆਇਡੈਂਟੀਫਾਈ ਕੀਤੇ ਤੇ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਨੂੰ ਕੱਲ ਅਯੁੱਧਿਆ ਡਿਸਟ੍ਰਿਕਟ यूपी ਤੋਂ ਗ੍ਰਿਫਤਾਰੀ ਕੀਤੀ ਹੈ ਤੇ ਉਹਨੂੰ ਅਸੀਂ ਇੱਥੇ ਲੈ ਕੇ ਆਇਆ ਇੱਥੇ ਦੋਸ਼ੀ ਦਾ ਨਾਮ ਹੈ सत्यनारायण ਤੇ ਇਹ ਇੰਡਸਟਰੀਅਲ ਏਰੀਆ ਜਲੰਧਰ ਦਾ ਹੀ ਰਹਿਣ ਵਾਲਾ ਹੈ ਸੋ ਇਹ ਤੋਂ ਅਜੇ ਅੱਗੇ ਦੀ ਪੁੱਛ ਕੇ ਜਾਰੀ ਹੈ ਕਿ ਇਸ ਦੇ ਵਿੱਚ ਕੀ ਇੰਟੈਂਸ਼ਨ ਸੀਗੀ ਕਿਉਂ ਇਹ ਇਨਸੀਡੈਂਟ ਕੀਤਾ ਗਿਆ ਤੇ ਜਿਵੇਂ ਹੀ ਉਹ ਡਿਟੇਲਸ ਆਣੀਆਂ ਆਪਾਂ ਤੁਹਾਡਾ ਸ਼ੇਅਰ ਕਰਾਂਗੇ ਫਾਇਰਿੰਗ ਇਸ ਕਰਕੇ ਅਸੀਂ ਇਸ ਦਾ ਰੋਲ ਅਜੇ ਐਗਜ਼ਾਮਿਨ ਕਰ ਰਹੇ ਹਾਂ ਇਸ ਨੂੰ ਜੇ ਲੈ ਕੇ ਆਏ ਹਾਂ ਸੋ ਇਹ ਮੌਕੇ ਤੇ ਜੋ ਆਪਣੇ ਇਨਸੀਡੈਂਟ ਦੇ ਵਿੱਚ ਤਿੰਨ ਮੁੰਡੇ ਮੌਜੂਦ ਸੀ ਇਹ ਉਹਨਾਂ ਚੋਂ ਇੱਕ ਮੁੰਡਾ ਸੀ ਸਤਿਆਨਾਰਾਇਣ ਜੋ ਇੰਡਸਟਰੀਅਲ ਏਰੀਆ ਜਲੰਧਰ ਦਾ ਰਹਿਣ ਵਾਲਾ ਹੈ ਜਿਹੜੇ ਫਰਾਸ ਤੋਂ ਹੋ ਰਿਹਾ ਨਾ ਦੋ ਦੋਸ਼ੀ ਇਸ ਦੀ ਅਸੀਂ ਅੱਗੇ ਪੁੱਛਗਿੱਛ ਕਰ ਰਹੇ ਹਾਂ ਜਿਨ੍ਹਾਂ ਦੇ ਵਿੱਚੋਂ ਜਿਨ੍ਹਾਂ ਦੇ ਨਾਮ ਉਸ ਦੀ ਪੁੱਛਗਿੱਛ ਤੇ ਸਾਡੇ ਕੋਲ ਅੱਗੇ ਆਣਗੇ ਜੋ ਆਪਾਂ ਤੁਹਾਨੂੰ ਸ਼ੇਅਰ ਕਰਦੇ ਹਾਂ ਤੇ ਇਹਨਾਂ ਦੀ ਇਸ ਤੇ ਇਸ ਦਾ ਰੋਲ ਕੀ ਸੀ ਇਹਨਾਂ ਦੀ ਮਨਸ਼ਾ ਕੀ ਸੀ ਉਸ ਦਿਨ ਇਨਸੀਡੈਂਟ ਕਰਨ ਦੀ ਇਹ ਉਹ ਤਫਤੀਸ਼ ਦੇ ਦੌਰਾਨ ਸਾਹਮਣੇ ਆਏਗਾ। ਕਾਗਨ ਕੀ ਸੀ ਕਿਉਂ ਹੋ ਰਹੀ ਹੈ ਜੋ ਇਹਦੀ ਇਹਦੇ ਨਾਲ ਦੇ ਦੋਸ਼ੀ ਪੜਨ ਤੇ ਇਹਦੀ ਪੁੱਛਗਿੱਛ ਤੇ ਸਾਨੂੰ ਇਸ ਚ ਹੋਰ ਕਲੈਰਿਟੀ ਹੋਏਗੀ ਕਿ ਇਹ ਇਨਸੀਡੈਂਟ ਦੇ ਪਿੱਛੇ ਰੀਜ਼ਨ ਕੀ ਸੀਗਾ। ਜਿਵੇਂ ਉਹਨੂੰ ਪਤਾ ਜੀ ਵੀ ਕੀ ਉਹਨੂੰ ਚੱਲੀਆਂ ਗੋਲੀਆਂ ਤੇ ਅਜੇ ਇਸ ਦੀ ਅਜੇ ਇਸ ਦੀ ਪੁੱਛਗਿੱਛ ਅਸੀਂ ਕਰਨੀ ਹੈ। ਡਾਕਟਰ ਸਾਹਿਬ ਨੇ ਆਪਣੀ ਜੋ ਸਟੇਟਮੈਂਟ ਸਾਨੂੰ ਦਿੱਤੀ ਸੀ ਉਹ ਸਟੇਟਮੈਂਟ ਦੇ ਬੇਸਿਸ ਤੇ ਆਪਾਂ ਮੁਕੱਦਮਾ ਦਰਜ ਕਰਕੇ ਅੱਗੇ ਤਫਤੀਸ਼ ਸ਼ੁਰੂ ਕੀਤੀ। ਸੋ ਹੁਣ ਇਸ ਦੇ ਵਿੱਚ ਅੱਗੇ ਜਿਵੇਂ ਵੀ ਚੀਜ਼ ਕੋਈ ਸਾਹਮਣੇ ਆਏਗੀ ਆਪਾਂ ਇਸ ਨੂੰ ਸ਼ੇਅਰ ਕਰਦੇ ਹਾਂ। ਉਹ ਜੇ ਜੇ ਨੀਗਲਟੀ ਨੀ ਬੇ ਹੋਇਆ ਸੀ ਕਿ ਉਸ ਦਿਨ ਜਿਹੜਾ ਫਾਇਰ ਹੋਇਆ ਉਹ ਕਿਡਨਾਪਿੰਗ ਕਰਨਾ ਚਾਹੁੰਦੇ ਸੀ ਉਹਨਾਂ ਦੀ ਤਾਂ ਫਾਇਰ ਹੋਇਆ ਕਿ ਸਪੈਸ਼ਲ ਫਾਇਰ ਕਰਨੀ ਆਈ ਸੀ ਦੇਖੋ ਜੋ ਇਹ ਅਸੀਂ ਇੱਕ ਦੋਸ਼ੀ ਜੇ ਫੜਿਆ ਹੈ ਇਹ ਬਾਕੀ ਦੋ ਦੋਸ਼ੀ ਵੀ ਇਸੇ ਨਾਲ ਸੀਗੇ ਸੋ ਜਿਵੇਂ ਹੀ ਉਹਨਾਂ ਦੀ ਵੀ ਅਰੈਸਟ ਹੁੰਦੀ ਹੈ ਮੈਨੂੰ ਲੱਗਦਾ ਹੈ ਜਿਹੜੇ ਵੀ ਸਾਡੇ ਸਾਰੇ ਸਵਾਲ ਹੈ ਉਹਨਾਂ ਦੇ ਵਿੱਚ ਸਾਨੂੰ ਥੋੜੀ ਹੋਰ ਕਲੈਰਟੀ ਮਿਲਦੀ ਹੈ ਜਿਸ ਤਰ੍ਹਾਂ ਸੀਸੀਟੀਵੀ ਫੋਟੋਆਂ ਆਉਂਦੀ ਹੈ ਔਰ ਜਿਸ ਤਰ੍ਹਾਂ ਫਾਈਲਿੰਗ ਹੁੰਦੀ ਹੈਗਾ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਵੱਡੀ ਲੱਗੀ ਉਹਨਾਂ ਦੀ ਆਪਣੀ ਗੱਦੀ ਡਾਕਟਰਾਂ ਦੀ ਲੱਗੀ ਰਿਹਾ ਕਿ ਨਾਕਿਨ ਦਾ ਮਾਮਲਾ ਆ ਕਿਉਂਕਿ ਡਾਕਟਰ ਸਾਹਿਬ ਤਾਂ ਕਹਿੰਦੇ ਕਦੀ ਉਹਨਾਂ ਨੇ ਚੋਣ ਵਾਸਤੇ ਕੋਈ ਗੋਲੀ ਨਹੀਂ ਆਈ ਤੇ ਅਸੀਂ ਸਾਰੇ ਐਂਗਲਸ ਤੋਂ ਇਸ ਦੀ ਤਫ਼ਤੀਸ਼ ਕਰ ਰਹੇ ਹਾਂ ਕਿ ਇਹਦੇ ਵਿੱਚ ਕੋਈ ਹੋਰ ਐਂਗਲ ਵੀ ਹੋਵੇ ਕਿਡਨਾਪਿੰਗ ਵੀ ਹੋਵੇ ਸਨੈਚਿੰਗ ਵੀ ਹੋਵੇ ਬਟ ਜਿਵੇਂ ਉਸ ਵੇਲੇ ਡਾਕਟਰ ਸਾਹਿਬ ਦਾ ਜੋ ਬਿਆਨ ਸੀਗਾ ਤੇ ਜੋ ਮੌਕੇ ਤੇ ਇਨਸੀਡੈਂਟ ਹੋਇਆ ਸੋ ਅਸੀਂ ਉਸ ਦੇ ਵਿੱਚ ਐਫ ਆਈ ਆਰ ਰਜਿਸਟਰ ਕਰਕੇ ਜੋ ਆਪਣਾ ਇੱਕ ਦੋਸ਼ੀ ਹੈ ਇਹਦੇ ਵਿੱਚ ਪੜਿਆ ਗਿਆ ਹੈ ਤੇ ਬਾਕੀ ਦੋਸ਼ੀਆਂ ਦੇ ਪਿੱਛੇ ਵੀ ਪੁਲਿਸ ਲੱਗੀ ਹੋਈ ਹੈ ਸਾਡੇ ਕਰੋਨਾ ਦੇ ਖਿਲਾਫ ਵੀ ਕਾਫੀ ਅ ਅੱਗੇ ਤੱਕ ਸਾਡੀ ਟੀਮਾ ਪਹੁੰਚ ਚੁਕੀ ਹੈ ਤਾਂ ਜਲਦੀ ਅਸੀਂ ਉਹਨਾਂ ਨੂੰ ਫੜ ਕੇ ਪੂਰੇ ਕੇਸ ਦੇ ਵਿੱਚ ਕੀ ਮਕਸਦ ਹੈਗਾ ਕਿਉਂ ਇਹ ਵਾਰਦਾਤ ਕੀਤੀ ਗਈ ਉਸ ਨੂੰ ਉਸ ਨਤੀਜੇ ਤੇ ਪਹੁੰਚ ਕੇ ਅਸੀਂ ਜਲਦੀ ਦੋਸਤ ਕੋਈ ਬੈਕਗ੍ਰਾਉਂਡ ਕੋ ਕ੍ਰਿਮੀਨਲ ਨਹੀਂ ਉਸ ਦਾ ਅਜੇ ਤੱਕ ਸਾਡੇ ਸਾਹਮਣੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਅਜੇ ਅਸੀਂ ਕਰਦੇ ਹਾਂ ਫਿਰ ਅਪਾ ਸ਼ੇਅਰ ਕਰਦੇ ਹੈ ਜਗ੍ਹਾ ਤਿਆਰ ਹੈਗੇ ਅਸੀਂ ਕਰਾਇਆ ਫਿਰ ਉਹਦੇ ਕੋਈ ਹੋਰ ਵੀ ਕਾਰਨਸ ਕੋਈ ਪਰਵਾਸੀ ਰਹ ਰਹੇ ਨੇ ਆਪਾਂ ਇਸ ਦੀ ਇਸ ਨੂੰ ਅਸੀਂ ਡਿਸਟ੍ਰਿਕਟ ਊਧਿਆ ਤੋਂ ਅਰੈਸਟ ਕਰਕੇ ਲੈ ਕੇ ਆਏ ਹਾਂ ਸੋ ਅੱਗੇ ਜੋ ਇਸ ਦੀ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ ਵੀ ਹਾਂ ਜੀ ਕਲੀਅਰ ਹੋ ਰਹਾ ਹੈ ਬਾਾਈਸਾਸ ਦਾ ਜਿਹੜਾ ਯੂਜ਼ ਹੋਇਆ ਅੱਗੇ ਚੀਜ਼ਾਂ ਆਣਗੀਆਂ ਆਪਾਂ ਦੱਸਦੇ ਹਾਂ ਫਿਰ ਤੁਹਾਨੂੰ ਥੈਂਕ ਯੂ ਉਤੇ ਉੱਪਰ 10 ਮੁੰਡਿਆਂ ਵੱਲੋਂ ਹਮਲਾ ਕੀਤਾ ਗਿਆ ਸੀ ਜਿਸ ਸੰਬੰਧੀ ਐਫ ਆਈ ਆਰ ਦਰਜ ਕਰਕੇ ਅੱਗੇ ਤਫਤੀਸ਼ ਸ਼ੁਰੂ ਕੀਤੀ ਗਈ ਇਹਦੇ ਵਿੱਚ ਸਾਡੀ ਪੁਲਿਸ ਦੀ ਟੀਮਾਂ ਨੇ ਥਾਣੇ ਅਤੇ ਸੀਆਈਏ ਟੀਮਸ ਨੇ ਬਿਲਕੁਲ ਇਸ ਦੇ ਵਿੱਚ ਟੈਕਨੀਕਲ ਸ਼ਹਾਦਤ ਵੀ ਇਕੱਠੀ ਕੀਤੀ ਹਿਊਮਨ ਇੰਟੈਲੀਜੈਂਸ ਤੇ ਵੀ ਕੰਮ ਕੀਤਾ ਤੇ ਇਸ ਚ ਕਰਦੇ ਹੋਏ ਤਿੰਨ ਦੋਸ਼ੀ ਅਸੀਂ ਇਸ ਚ ਆਇਡੈਂਟੀਫਾਈ ਕੀਤੇ ਤੇ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਨੂੰ ਕੱਲ ਅਯੁੱਧਿਆ ਡਿਸਟ੍ਰਿਕਟ ਯੂਪੀ ਤੋਂ ਗ੍ਰਿਫਤਾਰੀ ਕੀਤੀ ਹੈ ਤੇ ਉਹਨੂੰ ਅਸੀਂ ਇੱਥੇ ਲੈ ਕੇ ਆਇਆ ਇਥੇ ਦੋਸ਼ੀ ਦਾ ਨਾਮ ਹੈ ਸਤਿਆਨਾਰਾਇਣ ਤੇ ਇਹ ਇੰਡਸਟਰੀਅਲ ਏਰੀਆ ਜਲੰਧਰ ਦਾ ਹੀ ਰਹਿਣ ਵਾਲਾ ਹੈ ਸੋ ਇਹ ਤੋਂ ਅਜੇ ਅੱਗੇ ਦੀ ਪੁੱਛ ਕੇ ਜਾਰੀ ਹੈ ਕਿ ਇਸ ਦੇ ਵਿੱਚ ਕੀ ਇੰਟੈਂਸ਼ਨ ਸੀਗੀ ਕਿਉਂ ਇਹ ਇਨਸੀਡੈਂਟ ਕੀਤਾ ਗਿਆ ਤੇ ਜਿਵੇਂ ਹੀ ਉਹ ਡਿਟੇਲਸ ਆਣਗੀਆਂ ਆਪਾਂ ਤੁਹਾਡਾ ਸ਼ੇਅਰ ਕਰਾਂਗੇ। ਫਾਇਰਿੰਗ ਇਸ ਕਰਕੇ ਕੀਤੀ ਸਤਿਆਨਾ। ਅਸੀਂ ਇਸ ਦਾ ਰੋਲ ਅਜੇ ਐਗਜ਼ਾਮਿੰਗ ਕਰ ਰਹੇ ਹਾਂ ਇਸ ਨੂੰ ਜੇ ਲੈ ਕੇ ਹੀ ਆਏ ਹਾਂ। ਸੋ ਇਹ ਮੌਕੇ ਤੇ ਜੋ ਆਪਣੇ ਇਨਸੀਡੈਂਟ ਦੇ ਵਿੱਚ ਤਿੰਨ ਮੁੰਡੇ ਮੌਜੂਦ ਸੀ ਇਹ ਉਹਨਾਂ ਚੋਂ ਇੱਕ ਮੁੰਡਾ ਸੀ ਸਤਿਆਨਾਰਾਇਣ ਜੋ ਇੰਡਸਟਰੀਅਲ ਏਰੀਆ ਜਲੰਧਰ ਦਾ ਰਹਿਣ ਵਾਲਾ ਹੈ। ਜਿਹੜੇ ਫਰਾਂਸ ਤੋਂ ਹੋਣ ਵਾਲਾ ਕਿਹਾ। ਦੋ ਦੋਸ਼ੀ ਇਸ ਦੀ ਅਸੀਂ ਅੱਗੇ ਪੁੱਛਗਿਸ਼ ਕਰ ਰਹੇ ਹਾਂ ਜਿਨ੍ਹਾਂ ਦੇ ਵਿੱਚੋਂ ਜਿਨ੍ਹਾਂ ਦੇ ਨਾਮ ਉਸ ਦੀ ਪੁੱਛਗਿਸ਼ ਤੇ ਸਾਡੇ ਕੋਲ ਅੱਗੇ ਆਣਗੇ ਜੋ ਆਪਾਂ ਤੁਹਾਨੂੰ ਸ਼ੇਅਰ ਕਰਦੇ ਹਾਂ ਤੇ ਇਹਨਾਂ ਦੀ ਇਸ ਤੇ ਇਸ ਦਾ ਰੋਲ ਕੀ ਸੀ ਇਹਨਾਂ ਦੀ ਮੰਸ਼ਾ ਕੀ ਸੀ ਉਸ ਦਿਨੇ ਇਨਸੀਡੈਂਟ ਕਰਨ ਦੀ ਤੇ ਉਹੋ ਤਫਤੀਸ਼ ਦੇ ਦਰਾਂ ਸਾਹਮਣੇ ਆਏਗਾ ਪ੍ਰਗਨ ਕਿਉਂ ਬੋਲਦੇ ਹੋ ਜੋ ਇਹਦੀ ਇਹਦੇ ਨਾਲ ਦੇ ਦੋਸ਼ੀ ਪੜਨ ਤੇ ਤੇ ਇਹਦੀ ਪੁੱਛਗਿਸ਼ ਤੇ ਸਾਨੂੰ ਇਸ ਚ ਹੋਰ ਕਲੈਰਿਟੀ ਹੋਏਗੀ ਕਿ ਇਹ ਇਨਸੀਡੈਂਟ ਦੇ ਪਿੱਛੇ ਰੀਜ਼ਨ ਕੀ ਸੀਗਾ ਜਿਵੇਂ ਉਹਨੂੰ ਪਤਾ ਜੀ ਵੀ ਕੀ ਉਹਨੂੰ ਚੱਲੀਆਂ ਗੋਲੀਆਂ ਤੇ ਅਜੇ ਇਸ ਦੀ ਅਜੇ ਇਸ ਦੀ ਕੁਝ ਕੁ ਅਸੀਂ ਕਰਨੀ ਹੈ ਡਾਕਟਰ ਸਾਹਿਬ ਨੇ ਆਪਣੀ ਜੋ ਸਟੇਟਮੈਂਟ ਸਾਨੂੰ ਦਿੱਤੀ ਸੀ ਉਹ ਸਟੇਟਮੈਂਟ ਦੇ ਬੇਸਿਸ ਤੇ ਆਪਾਂ ਮੁਕਦਮਾ ਦਰਜ ਕਰਕੇ ਅੱਗੇ ਤਫ਼ਤੀਸ਼ ਸ਼ੁਰੂ ਕੀਤੀ ਸੋ ਹੁਣ ਇਸ ਦੇ ਵਿੱਚ ਅੱਗੇ ਜਿਵੇਂ ਵੀ ਚੀਜ਼ ਕੋਈ ਸਾਹਮਣੇ ਆਏਗੀ ਆਪਾਂ ਇਸ ਨੂੰ ਸ਼ੇਅਰ ਕਰਦੇ ਹਾਂ ਕਿਉਂਕਿ ਕੋਈ ਕੋਈ ਗੋਪਨੀਯਾ ਜਾਂ ਪ੍ਰਾਈਵੇਟ ਨਹੀਂ ਨਹੀਂ ਉਹ ਜੇ ਅਜੇ ਅਨਿਗਲਟਿੰਗ ਨਹੀਂ ਹੋਵੇ ਹੋਈ ਸੀ ਕਿ ਉਸ ਦਿਨ ਜਿਹੜਾ ਫਾਇਰ ਹੋਇਆ ਉਹ ਕਿਡਨੈਪਿੰਗ ਕਰਨਾ ਚਾਹੁੰਦੇ ਸੀ ਉਹਨਾਂ ਦੀ ਤਾਂ ਫਾਇਰ ਹੋਇਆ ਕਿ ਫਾਇਰ ਕਰਨੀ ਆਈ ਸੀ ਦੇਖੋ ਜੋ ਇਹ ਅਸੀਂ ਇੱਕ ਦੋਸ਼ੀ ਜੇ ਫੜਿਆ ਹੈ ਇਹ ਬਾਕੀ ਦੋ ਦੋਸ਼ੀ ਵੀ ਇਸੇ ਨਾਲ ਸੀਗੇ ਸੋ ਜਿਵੇਂ ਹੀ ਉਹਨਾਂ ਦੀ ਵੀ ਅਰੈਸਟ ਹੁੰਦੀ ਹੈ ਮੈਨੂੰ ਲੱਗਦਾ ਹੈ ਜਿਹੜੇ ਵੀ ਸਾਡੇ ਸਾਰੇ ਸਵਾਲ ਹੈ ਉਹਨਾਂ ਦੇ ਵਿੱਚ ਸਾਨੂੰ ਥੋੜੀ ਹੋਰ ਨੈਰਟਿਵਿੰਗ ਜਿਸ ਤਰ੍ਹਾਂ ਸੀਸੀਟੀਵੀ ਫੋਟੋਆਂ ਆਉਂਦੀ ਹੈ ਔਰ ਜਿਸ ਤਰ੍ਹਾਂ ਫਾਈਲਿੰਗ ਹੁੰਦੀ ਹੈਗਾ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਵੱਡੀ ਦੇ ਵਿੱਚ ਕੋਈ ਕੋਸ਼ਿਸ਼ ਕੀਤੀ ਹੈ ਹਾਲਾਂਕਿ ਉਹਨਾਂ ਦੀ ਆਪਣੀ ਗੱਦੀ ਸੀ ਡਾਕਟਰ ਦੀ ਲੰਮੀ ਰਿਹਾ ਨਕਿੰਦਾਰ ਦਾ ਮਾਮਲਾ ਹੈ ਕਿਉਂਕਿ ਡਾਕਟਰ ਸਾਹਿਬ ਨੇ ਕਦੇ ਉਹਨਾਂ ਦੇ ਸੁਣਨ ਵਾਸਤੇ ਕੋਈ ਕੋਈ ਨਹੀਂ ਆਇਆ ਤੇ ਅਸੀਂ ਸਾਰੇ ਐਂਗਲਸ ਤੋਂ ਇਸ ਦੀ ਤਫਤੀਸ਼ ਕਰ ਰਹੇ ਹਾਂ ਕਿ ਇਹਦੇ ਵਿੱਚ ਕੋਈ ਹੋਰ ਐਂਗਲ ਵੀ ਹੋਵੇ ਕਿਡਨੈਪਿੰਗ ਵੀ ਹੋਵੇ ਸਨੈਚਿੰਗ ਵੀ ਹੋਵੇ ਬਟ ਜਿਵੇਂ ਉਸ ਵੇਲੇ ਡਾਕਟਰ ਸਾਹਿਬ ਦਾ ਜੋ ਬਿਆਨ ਸੀਗਾ ਤੇ ਜੋ ਮੌਕੇ ਤੇ ਇਨਸੀਡੈਂਟ ਹੋਇਆ ਸੋ ਅਸੀਂ ਉਸ ਦੇ ਵਿੱਚ ਐਫ ਆਈ ਆਰ ਰਜਿਸਟਰ ਕਰਕੇ ਜੋ ਆਪਣਾ ਇੱਕ ਦੋਸ਼ੀ ਹੈ ਇਹਦੇ ਵਿੱਚ ਫੜਿਆ ਗਿਆ ਹੈ ਤੇ ਬਾਕੀ ਦੋਸ਼ੀਆਂ ਦੇ ਪਿੱਛੇ ਵੀ ਪੁਲਿਸ ਲੱਗੀ ਹੋਈ ਹੈ ਸਾਡੇ ਕੋਲ ਉਹਨਾਂ ਦੇ ਖਿਲਾਫ ਵੀ ਕਾਫੀ ਅੱਗੇ ਤੱਕ ਸਾਡੀਆਂ ਟੀਮਾਂ ਪਹੁੰਚ ਚੁੱਕੀਆਂ ਤੋਂ ਜਲਦੀ ਅਸੀਂ ਉਹਨਾਂ ਨੂੰ ਫੜ ਕੇ ਪੂਰੇ ਕੇਸ ਦੇ ਵਿੱਚ ਕੀ ਮਕਸਦ ਹੈਗਾ ਕਿਉਂ ਇਹ ਵਾਰਦਾਤ ਕੀਤੀ ਗਈ ਉਸ उस ਉਸ ਨਤੀਜੇ पहुंच ਪਹੁੰਚ ਕੇ ਅਸੀਂ ਜਲਦੀ ਤੋਂ ਜਲਦੀ ਸ਼ੇਅਰ ਕਰਦੇ ਹਾਂ ਕੋਈ ਬੈਕਗ੍ਰਾਉਂਡ ਕੋਈ ਕ੍ਰਿਮੀਨਲ ਨਹੀਂ ਉਸ ਦਾ ਅਜੇ ਤੱਕ ਸਾਡੇ ਸਾਹਮਣੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਜੀ ਅਜੇ ਅਸੀਂ ਕਹਦੇ ਹਾਂ ਪਰ ਇਸ ਫਿਰ ਅਪਾ ਸ਼ੇਅਰ ਕਰਦੇ ਕਿਹੜੀ ਜਗ੍ਹਾ ਤਿਆਰੀ ਰਹੀ ਹੈ ਅਸੀਂ ਕਰਾਈ ਦੇ ਫਿਰ ਉਹਦੇ ਹੋਰ ਵੀ ਕਾਉਂਟਰਸ ਕੋਈ ਪ੍ਰੋਬਲਮ ਨਹੀਂ ਰਹੇ ਅਗੇ ਚੀਜ਼ਾਂ ਆਣ ਗਈਆਂ ਆਪਾਂ ਦੱਸਦੇ ਆ ਫਿਰ ਤੁਹਾਨੂੰ ਥੈਂਕ ਯੂ